ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਵਹਿਮ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਪਹਿਲਾਂ ਵੀ ਕੀਤੀ ਹੋਈ ਹੈ ਦੋ ਤਿੰਨ ਵਾਰੀ, ਕਿਉਂਕਿ ਆਪਾਂ ਤੋਂ ਬਹੁਤ ਸੀਨੀਅਰ ਜਿਹੜੇ ਕਿ ਆਪਾਂ ਕਹਿ ਲਈਏ ਖੇਤੀਬਾੜੀ ਦੇ ਵਿੱਚ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੁੰਦਾ ਕਿ ਜਿਹੜੀ ਸੁੰਡੀ ਆ ਉਹ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਂਦੀ ਹੈ। ਜੇਕਰ ਤੁਹਾਡੇ ਮੀਂਹ ਕਣੀ ਆ ਗਈ, ਥੋੜ੍ਹਾ ਜਿਹਾ ਸਰਾਟਾ ਵੀ ਲੱਗ ਗਿਆ, ਤਾਂ ਉਸ ਸੁੰਡੀ ਨੇ ਤੁਹਾਡੇ ਪੱਤਿਆਂ ਦੇ ਉੱਪਰੋਂ ਝੋਨੇ ਦੇ ਉੱਤੋਂ ਡਿੱਗ ਪੈਣਾ ਅਤੇ ਫਿਰ ਉਹਨੇ ਜਦੋਂ ਇੱਕ ਵਾਰੀ ਪਾਣੀ ਦੇ ਵਿੱਚ ਡਿੱਗ ਪਈ, ਇਹਦੇ ਤੋਂ ਮੁੜ ਕੇ ਚੜ੍ਹੀ ਨਹੀਂ ਜਾਂਦਾ, ਜੋ ਕਿ ਬਿਲਕੁਲ ਆਪਾਂ ਕਹਿ ਲਈਏ ਸੌ ਪਰਸੈਂਟ ਗਲਤ ਗੱਲ ਹੈਗੀ। ਇਹ ਗਲਤ ਕਿਵੇਂ, ਆਪਾਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਉਣਾ। ਦੇਖੋ, ਆਪਾਂ ਕੋਈ ਸੁੰਡੀ ਨੂੰ ਤੈਰਨਾ ਨਹੀਂ ਸਿਖਾਇਆ, ਹੋ ਸਕਦਾ ਤੁਹਾਡੇ ਖੇਤ ਹੋਣ ਉਹਨਾਂ ਨੂੰ ਨਾ ਤੈਰਨਾ ਆਉਂਦਾ ਹੋਵੇ। ਆਪਾਂ ਕੋਈ ਇਹਨੂੰ ਤੈਰਨ ਤੋਂ ਰੋਕਣਾ ਨਹੀਂ, ਆਪਾਂ ਨੇ ਸੁੰਡੀ ਪਾਣੀ ਦੇ ਵਿੱਚ ਸਿੱਟ ਦੇਣੀ ਆ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਲੈਣਾ ਕਿ ਇਹ ਬੂਟਿਆਂ ਤੱਕ ਜਾਂਦੀ ਆ ਜਾਂ ਨਹੀਂ ਜਾਂਦੀ। ਅਕਸਰ ਹੀ ਕਿਹਾ ਜਾਂਦਾ ਕਿ ਜੇਕਰ ਇੱਕ ਵਾਰੀ ਬਾਰਿਸ਼ ਹੋ ਗਈ, ਫਿਰ ਜਿਹੜੀ ਸੁੰਡੀ ਆ ਉਹ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਂਦੀ ਹੈ। ਵੀਡੀਓ ਸ਼ੂਟ ਕਰ ਰਹੇ ਹਾਂਗੇ ਆਪਾਂ ਅਠਾਈ ਅਗਸਤ ਨੂੰ। ਕੋਸ਼ਿਸ਼ ਕਰਾਂਗੇ ਤੁਹਾਨੂੰ ਸੁੰਡੀ ਦਿਖਾਉਣ ਦੀ। ਦੇਖ ਸਕਦੇ ਹੋ ਇਹ ਪੱਤਾ ਲਪੇਟ ਆ, ਜਦੋਂ ਕਿ ਸਾਡੇ ਏਰੀਏ ਦੇ ਵਿੱਚ ਵੀ ਵਧੀਆ ਭਰਵਾਂ ਮੀਂਹ ਪਿਆ। ਇਹ ਨਹੀਂ ਹੈਗਾ ਕਿ ਮੀਂਹ ਘੱਟ ਪਿਆ, ਪੂਰਾ ਕੁੱਟਵਾਂ ਟੌਪ ਦਾ ਮੀਂਹ ਪਿਆ, ਜਿਹਨੂੰ ਆਪਾਂ ਵਧੀਆ ਮੀਂਹ ਕਹਿ ਸਕਦੇ ਹਾਂ। ਬਹੁਤ ਸਾਰੇ ਏਰੀਆ ਤਾਂ ਸਾਡੇ ਤੋਂ ਬਹੁਤ ਜ਼ਿਆਦਾ ਪਿਆ, ਉਹਨਾਂ ਤਾਂ ਨਹੀਂ। ਪਰ ਤੁਸੀਂ ਇੱਕ ਗੱਲ ਦੇਖੋ, ਐਸ ਨੂੰ ਆਪਾਂ ਪੱਤੇ ਨੂੰ ਵਿੱਚ ਸਿੱਟਾ ਦੇ ਦਾਂਗੇ ਨਾਲ ਨਾਲ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਨਾ ਇਸ ਪੱਤੇ ਨੂੰ, ਅਤੇ ਇੱਕ ਸੁੰਡੀ ਇਹਦੇ ਉੱਪਰ ਸੀ। ਆਪਾਂ ਨੇ ਸਿਰਫ ਪ੍ਰੈਕਟੀਕਲ ਕਰਨ ਵਾਸਤੇ ਦੋ ਸੁੰਡੀਆਂ ਫੜੀਆਂ ਸੀ। ਉਹਨੂੰ ਲੱਭਦੇ ਹਾਂ, ਇੱਕ ਮਿੰਟ, ਆਹ ਬੈਠੀ ਹੈ, ਇਹ ਦੇਖ ਸਕਦੇ ਹੋ, ਆਹ ਵਾਲੀ ਸੁੰਡੀ ਹੈ। ਇਹ ਪੱਤੇ ਇਕੱਠੇ ਕਰੀ ਬੈਠੀਆਂ ਸੀ, ਕੋਈ ਇਹ ਨਹੀਂ ਹੈਗਾ ਸੀ ਕਿ ਪੱਤੇ ਨਹੀਂ ਇਕੱਠੇ ਕਰੇ ਸੀਗੇ। ਅਤੇ ਚੱਲਦੀ ਚੱਲਦੀ ਵੀਡੀਓ ਨੂੰ ਨਾਲ ਜੇਕਰ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਅਤੇ ਜੇਕਰ ਪੇਜ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਫੋਲੋ ਕਰਨਾ ਨਾ ਭੁੱਲਿਓ। ਹੁਣ ਆਪਾਂ ਇਹਨਾਂ ਤੋਂ ਪੱਤੇ ਵੱਖਰੇ ਕਰ ਦੇਣੇ ਨੇ, ਕਿਉਂਕਿ ਦੇਖੋ ਜੇਕਰ ਆਪਾਂ ਪੱਤਿਆਂ ਦੇ ਉੱਤੇ ਰੱਖਾਂਗੇ ਫਿਰ ਤਾਂ ਲੱਗੂਗਾ ਕਿ ਆਹ ਦੇਖ ਸਕਦੇ ਹੋ ਤੁਸੀਂ, ਆਹ ਸੁੰਡੀ ਆਪਣੀ ਉਂਗਲ 'ਤੇ। ਹੁਣ ਆਪਾਂ ਇਹਨੂੰ ਛੱਡਤਾ ਪਾਣੀ ਦੇ ਵਿੱਚ। ਐਸ ਸੁੰਡੀ ਨੂੰ ਵੀ ਆਪਾਂ ਪਾਣੀ ਦੇ ਵਿੱਚ ਛੱਡਾਂਗੇ। ਇਹਨਾਂ ਤੋਂ ਆਪਾਂ ਪੱਤੇ ਪਰਾਂ ਕਰ ਲੈਣੇ ਆ। ਇਹ ਜਿਹੜਾ ਖਾਲ ਆ, ਇਹਦੇ ਵਿੱਚ ਪਾਣੀ ਘੱਟੋ ਘੱਟ ਅੱਧੇ ਫੁੱਟ ਤੋਂ ਲਾ ਕੇ ਪੌਣਾ ਫੁੱਟ ਵੀ ਆ ਅਤੇ ਪੱਤਣਾਂ ਦੇ ਉੱਤੇ ਘੱਟ ਵੀ ਆ। ਇਹ ਖਾਲੇ ਦੇ ਵਿੱਚ ਆਪਾਂ ਛੱਡੀਆਂ ਨੇ। ਤੁਹਾਨੂੰ ਸੁੰਡੀ ਦਿਖਾਈ ਦਿੰਦੀ ਹੋਊ ਤੈਰਦੀ। ਦੇਖੋ ਕੀ ਇਹ ਤੈਰ ਸਕਦੀ ਹੈ ਕਿ ਨਹੀਂ। ਬਿਲਕੁਲ ਤੈਰ ਰਹੀ ਹੈ। ਇਹ ਇਸ ਤਰੀਕੇ ਦਾ ਖਾਲਾ ਹੈਗਾ, ਕਿਉਂਕਿ ਇਸ ਤਰ੍ਹਾਂ ਹੀ ਆਪਣੇ ਖੇਤਾਂ ਦੇ ਵਿੱਚ ਪਾਣੀ ਹੁੰਦਾ ਨਾ। ਇਹ ਘੱਟੋ ਘੱਟ ਜਿਹੜੀ ਦੂਰੀ ਆ ਪਾਣੀ ਦੀ, ਜਿਵੇਂ ਸੈਂਟਰ 'ਚ ਫਿਰ ਰਹੀ ਆ, ਫੁੱਟ ਇੱਧਰ ਨੂੰ ਆਉਣਾ ਇਹਨੇ, ਡੇਢ ਫੁੱਟ ਤੱਕ ਉੱਧਰ ਨੂੰ ਜਾਣਾ, ਫੁੱਟ ਡੇਢ ਫੁੱਟ ਇੱਧਰ ਜਗ੍ਹਾ ਗਈ। ਤਾਂ ਇਹ ਦੋਨੇ ਸੁੰਡੀਆਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਤੈਰ ਰਹੀਆਂ ਨੇ, ਤੁਸੀਂ ਸਕਰੀਨ ਦੇ ਉੱਪਰ ਨਿਗਾਹ ਲਾ ਕੇ ਜ਼ਰੂਰ ਰੱਖ ਲਿਓ। ਫਿਰ ਉਸ ਤੋਂ ਬਾਅਦ ਦੇਖ ਲਓ ਵੀ ਇਹ ਡੁੱਬ ਕੇ ਮਰਦੀਆਂ ਨੇ ਕਿ ਨਾ, ਕਿਉਂਕਿ ਇਹ ਕੰਮ ਆਪਾਂ ਦੋ ਤਿੰਨ ਸਾਲ ਪਹਿਲਾਂ ਕੀਤਾ ਸੀਗਾ। ਕਿਉਂਕਿ ਕਿਤੇ ਕਿਤੇ ਨਾ ਖੇਤੀਬਾੜੀ ਸਟੇਜਾਂ ਦੇ ਉੱਤੋਂ ਰੌਲਾ ਪਾਇਆ ਜਾਂਦਾ ਕਿ ਇਹ ਜਿਹੜੀ ਸੁੰਡੀ ਆ ਇਹਨੂੰ ਤੈਰਨਾ ਨਹੀਂ ਆਉਂਦਾ, ਜਦੋਂ ਸਰਾਟਾ ਲੱਗ ਗਿਆ ਇਹਨੇ ਖਤਮ ਹੋ ਜਾਣਾ ਬਿਲਕੁਲ ਵੀ, ਉਸ ਤੋਂ ਬਾਅਦ ਤੁਹਾਡੇ ਕੋਈ ਵੀ ਇਹ ਨੁਕਸਾਨ ਨਹੀਂ ਕਰਦੀ। ਹਾਂ, ਇਹ ਬਿਲਕੁਲ ਸੱਚ ਆ, ਪਰ ਅੱਧਾ ਸੱਚ ਆ, ਕਿਉਂਕਿ ਦੇਖੋ ਗੋਭ ਦੀ ਸੁੰਡੀ ਆ, ਇਹ ਨਹੀਂ ਹੈਗਾ ਕਿ ਇਹੀ ਗੋਭ ਦੇ ਵਿੱਚ ਵੜ ਜਾਂਦੀ ਆ। ਗੋਭ ਦੀ ਸੁੰਡੀ ਉਹਨੇ ਗੋਭ ਦੇ ਵਿੱਚ ਕੰਮ ਕਰੀ ਜਾਣਾ। ਜੇਕਰ ਤੁਹਾਡਾ ਖੇਤ ਹੀ ਇੰਨਾ ਭਰ ਗਿਆ, ਜਿਵੇਂ ਕਿ ਹੁਣ ਹੜ੍ਹ ਆਏ ਹੋਏ ਨੇ, ਤਾਂ ਤਾਂ ਦੇਖੋ ਕੋਈ ਵੀ ਚੀਜ਼ ਆ ਬਚਦੀ ਨਹੀਂ ਵਿੱਚ। ਤੇ ਨਹੀਂ, ਇਹ ਸੁੰਡੀ ਤੁਸੀਂ ਦੇਖ ਸਕਦੇ ਹੋ ਕਿ ਤੈਰਦੀ ਜਾ ਰਹੀ ਆ, ਘੱਟੋ ਘੱਟ ਫੁੱਟ ਜਗ੍ਹਾ ਇਹ ਕਵਰ ਕਰ ਗਈ, ਅੱਗੇ ਜਾਊਗੀ। ਤੇ ਆਹ ਵਾਲੀ ਸੁੰਡੀ ਵੀ ਦੇਖ ਸਕਦੇ ਹੋ ਤੁਸੀਂ। ਇਹ ਵੀਡੀਓ ਬਣਾਉਣ ਦਾ ਮਕਸਦ ਕੀ ਆ ਕਿ ਹੁਣ ਇਹ ਰੌਲਾ ਪਾਇਆ ਜਾ ਰਿਹਾ ਕਿ ਭਾਈ ਸੁੰਡੀ ਵਾਲਾ ਛਿੜਕਿਆ ਨਾ ਕਰੋ। ਸੋ ਜਿਨ੍ਹਾਂ ਦੇ ਪਸੇਤੇ ਝੋਨੇ ਉਹ ਤਾਂ ਸੌ ਪਰਸੈਂਟ ਹੀ ਕਿਸਾਨ ਭਰਾਓ, ਭਾਵੇਂ ਇਕੱਲਾ ਛਿੜਕਿਆ ਕਰ ਲਓ, ਜੇਕਰ ਤੁਸੀਂ ਪੀ ਆਰ ਇੱਕ ਸੌ ਛੱਬੀ ਵਰਗੀਆਂ ਕਿਸਮਾਂ ਲਾਈਆਂ ਹੋਈਆਂ ਨੇ। ਤੇ ਜੇਕਰ ਐਂ ਲੱਗਦਾ ਜਿਵੇਂ ਕਿ ਇਹੋ ਜਿਹੇ ਝੋਨੇ ਨੇ ਕਿ ਉੱਪਰ ਵੱਡੇ ਝੋਨੇ ਨੇ, ਉਹਨਾਂ ਦੇ ਉੱਪਰ ਛਿੜਕਿਆ ਕਰ ਰਿਹਾ, ਤਾਂ ਵੀ ਜ਼ਰੂਰ ਵਿੱਚ ਸੁੰਡੀ ਵਾਲਾ ਕੋਈ ਵੀ ਟੈਕਨੀਕਲ ਆ ਉਹ ਐਡ ਕਰ ਲਿਓ। ਨਾਲ ਦੀ ਨਾਲ ਸੁੰਡੀ ਨੂੰ ਦੇਖਦੇ ਰਹੋ, ਸੁੰਡੀ ਤੈਰ ਰਹੀ ਹੈ ਬਿਲਕੁਲ, ਦੇਖ ਸਕਦੇ ਹੋ। ਆਹ ਸੁੰਡੀ ਤੈਰ ਕੇ ਇੱਧਰ ਚਲੀ ਗਈ। ਆਪਾਂ ਦੋ ਸੁੰਡੀਆਂ ਪਾਣੀ ਦੇ ਵਿੱਚ ਸਿੱਟੀਆਂ ਸੀ, ਦੇਖ ਸਕਦੇ ਹੋ ਤੁਸੀਂ। ਕਈ ਵਾਰੀ ਕੀ ਹੁੰਦਾ ਨਾ, ਆਪਾਂ ਨੂੰ ਪ੍ਰੈਕਟਿਸ ਗਲਤ ਕਰਾਈ ਜਾਂਦੀ ਹੈ, ਫਿਰ ਉਸ ਪ੍ਰੈਕਟਿਸ ਦੇ ਪਿੱਛੇ ਲੱਗ ਕੇ ਆਪਾਂ ਗਲਤ ਗਾਈਡ ਹੋ ਜਾਂਦੇ ਹਾਂ, ਗਲਤ ਗਾਈਡ ਹੁੰਦੇ ਹਾਂ, ਫਿਰ ਆਪਣਾ ਨੁਕਸਾਨ ਹੁੰਦਾ। ਫਿਰ ਆਪਾਂ ਦੁਕਾਨਾਂ ਵਾਲਿਆਂ ਕੋਲ ਜਾਂਦੇ ਹੈਗੇ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ ਜਦੋਂ ਆਪਾਂ ਉਹਨਾਂ ਤੋਂ ਪਹਿਲਾਂ ਲੈ ਕੇ ਹੀ ਨਹੀਂ ਕੁਛ ਆਏ ਹੁੰਦੇ। ਆਪਣਾ ਕਿਸੇ ਦੁਕਾਨ ਵਾਲੇ ਨਾਲ ਕੋਈ ਲਾਗਾ ਦੇਗਾ ਨਹੀਂ। ਵੱਡੀ ਗੱਲ ਹੈਗੀ ਤੁਸੀਂ ਜੁੜੇ ਹੋ ਸਾਡੇ ਨਾਲ, ਤੁਹਾਨੂੰ ਸਿੱਧੇ ਰਸਤੇ 'ਤੇ ਲੈ ਕੇ ਜਾਣਾ। ਐਵੇਂ ਆਪਾਂ ਨੂੰ ਐਡ ਪ੍ਰਮੋਸ਼ਨ ਦਾ ਕੋਈ ਚੱਕਰ ਨਹੀਂ ਕਿਸੇ ਦਾ। ਦੇਖੋ ਜਿਹੜੇ ਐਡ ਵਗੈਰਾ ਕਰਦੇ ਆ ਭਰਾ, ਹੋ ਸਕਦਾ ਉਹਨਾਂ ਨੂੰ ਦਵਾਈ ਫਰੀ ਮਿਲ ਜੇ ਜਾਂ ਜਾਂ ਘੱਟ ਰੇਟ 'ਤੇ ਮਿਲ ਜੇ, ਕਹਿਣ ਦਾ ਭਾਵ ਕੁਛ ਵੀ ਹੋ ਸਕਦਾ। ਜਾਂ ਦੇਖੋ ਐਡ ਦੇ ਪੈਸੇ ਹਰ ਇੱਕ ਭਰਾ ਲੈਂਦਾ, ਇਹ ਨਹੀਂ ਹੈਗਾ ਕਿ ਕੋਈ ਨਹੀਂ ਲੈਂਦਾ। ਇਹ ਵੀ ਨਹੀਂ ਹੈਗਾ ਕਿ ਅਸੀਂ ਕਿਸੇ ਦੀ ਐਡ ਨਹੀਂ ਕਰਦੇ। ਜੇਕਰ ਐਡ ਕਰਦੇ ਵੀ ਹਾਂ ਕਿਸੇ ਵੀ ਕੰਪਨੀ ਦੀ, ਤਾਂ ਉਹਦੇ 'ਤੇ ਸ਼ੁਰੂ ਤੋਂ ਲਾ ਕੇ ਐਂਡ ਤੱਕ ਐਡ ਪ੍ਰਮੋਸ਼ਨ ਲਿਖਿਆ ਹੁੰਦਾ ਹੈਗਾ, ਠੀਕ ਹੈ ਜੀ। ਅਤੇ ਇਹ ਨਹੀਂ ਹੈਗਾ ਕਿ ਲੁਕਵੇਂ ਤੌਰ 'ਤੇ ਕਰਦੇ ਹਾਂ ਅਤੇ ਉਸ ਤੋਂ ਬਾਅਦ ਸਫਾਈਆਂ ਦੇਣੀਆਂ ਪੈ ਜਾਣ ਕਿ ਇਹ ਵੀਡੀਓ ਪ੍ਰਮੋਸ਼ਨ ਵਾਸਤੇ ਨਹੀਂ ਹੈਗੀ, ਇਹ ਵੀਡੀਓ ਸਿਰਫ ਖੇਤੀਬਾੜੀ ਵਾਸਤੇ ਹੈ। ਆਪਾਂ ਨੂੰ ਸਫਾਈ ਦੇਣ ਦੀ ਕੋਈ ਜ਼ਰੂਰਤ ਹੀ ਨਹੀਂ ਪੈਂਦੀ।
ਸੋ ਲਗਭਗ ਤੁਸੀਂ ਸਕਰੀਨ ਦੇ ਉੱਤੇ ਇਹ ਵੀ ਦੇਖ ਲਓ ਕਿ ਕਿੰਨੀ ਕੁ ਲੰਮੀ ਵੀਡੀਓ ਹੋ ਗਈ। ਇਹਦੇ ਵਿੱਚੋਂ ਇੱਕ ਹੋਰ ਗੱਲ ਦੱਸਦਾ ਤੁਹਾਨੂੰ ਕਿਸਾਨ ਭਰਾਵੋ, ਇਹ ਵੀਡੀਓ ਆਪਾਂ ਡੱਬ ਨਹੀਂ ਕੀਤੀ ਹੋਈ, ਉਸ ਟਾਈਮ 'ਤੇ ਜੋ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਸ ਟਾਈਮ 'ਤੇ ਹੋ ਰਹੇ ਨੇ। ਇਹਦੇ ਵਿੱਚੋਂ ਕਿਤੇ ਨਾ ਕਿਤੇ ਕਟਿੰਗ ਵੀ ਹੋਈ ਆ, ਉਹਦੇ 'ਚੋਂ ਇੱਕ ਦੋ ਤਿੰਨ ਮਿੰਟਾਂ ਤੱਕ ਆਪਾਂ ਕਹਿ ਲਈਏ ਤੁਸੀਂ ਹੋਰ ਵਧਾ ਕੇ ਦੇਖ ਸਕਦੇ ਹੋ, ਕਿਉਂਕਿ ਸੁੰਡੀ ਨੇ ਉਹਨਾਂ ਟਾਈਮ ਹੀ ਡਾਂਸ ਕੀਤਾ, ਭਾਵੇਂ ਆਪਾਂ ਇਹਦੇ ਵਿੱਚੋਂ ਕੁਛ ਪਲ ਕੱਟ ਤੇ। ਹੁਣ ਇਹ ਘੱਟੋ ਘੱਟ ਤਿੰਨ ਚਾਰ ਫੁੱਟ 'ਤੇ ਵਗ ਗਈ। ਹੁਣ ਐਂ ਦੱਸੋ ਵੀ ਖੇਤਾਂ ਦੇ ਵਿੱਚ ਤਿੰਨ ਚਾਰ ਫੁੱਟ 'ਤੇ ਵੀ ਨਹੀਂ ਕੋਈ ਬੂਟਾ ਆਊਗਾ, ਇਹਨੂੰ ਚੜ੍ਹਨ ਵਾਸਤੇ ਕਿੱਡੀ ਕੁ ਗੱਲ ਹੈ। ਐਸ ਸੁੰਡੀ ਨੂੰ ਉਧਰਲੇ ਪਾਸੇ ਬੂਟਾ ਦਿਖਾਈ ਦਿੰਦਾ, ਇਹ ਖਾਲ ਦੇ ਵਿੱਚ ਨਾ ਆਪਾਂ ਕਈ ਵਾਰੀ ਜਿਵੇਂ ਵੱਟਾਂ ਬੰਨਿਆਂ 'ਤੇ ਲਾ ਲੈਂਦੇ ਹਾਂ, ਦੇਖ ਸਕਦੇ ਹੋ ਤੁਸੀਂ। ਆਪਾਂ ਨੂੰ ਲੱਗਦਾ ਹੁੰਦਾ ਕਿ ਯਾਰ ਵੱਟ ਜੀ ਖਾਲੀ ਹੈ ਕਿ ਚਲੋ ਆਪਾਂ ਚਾਰ ਬੂਟੇ ਦੱਬ ਦਈਏ, ਤਾਂ ਉਸ ਤਰੀਕੇ ਨਾਲ। ਹੁਣ ਆਹ ਸੁੰਡੀ ਤਾਂ ਆਪਦੇ ਜਿਹੜਾ ਆਪਾਂ ਕਹਿ ਲਈਏ ਟਾਰਗੇਟ 'ਤੇ ਲਗਭਗ ਪਹੁੰਚਣ ਵਾਲੀ ਹੈ, ਦੋ ਤਿੰਨ ਫੁੱਟ ਦਾ ਜਿਹੜਾ ਫਾਸਲਾ ਉਹ ਤੈਅ ਕਰ ਗਈ, ਲਗਭਗ ਆਪਾਂ ਕਹਿ ਲਈਏ ਪਹੁੰਚ ਗਈ। ਹੁਣ ਐਂ ਦੱਸੋ ਇਸ ਸੁੰਡੀ ਨੂੰ ਹੁਣ ਕੀ ਲੱਗਦਾ ਤੁਹਾਨੂੰ ਇਹ ਸੁੰਡੀ ਮਰ ਜੂ? ਕੀ ਲੱਗਦਾ ਤੁਹਾਨੂੰ ਇਹ ਸੁੰਡੀ ਮਰ ਜੂ? ਇਹ ਬਿਲਕੁਲ ਸੁੱਕੇ ਖੱਬਲ ਦੀ ਟਾਂਗ 'ਤੇ ਚੜ੍ਹ ਗਈ। ਦੇਖੋ ਵੀਡੀਓ ਦੇਖੀ ਚੱਲੋ, ਇਹਦੇ ਵਿੱਚ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲੈਣਾ ਕਿ ਮਰ ਜੂਗੀ ਕਿ ਨਾ ਸੁੰਡੀ ਹੁਣ ਪਾਣੀ ਨਾਲ। ਇਹਨੇ ਕਿੱਧਰ ਜਾਣਾ ਕਿਵੇਂ ਜਾਣਾ ਉਹ ਵੱਖਰੀ ਗੱਲ ਹੈ। ਇਹਨੂੰ ਆਪਾਂ ਛੱਡਦੇ ਹਾਂ, ਹੁਣ ਇੱਧਰਲੀ ਸੁੰਡੀ 'ਤੇ ਆਉਂਦੇ ਹਾਂ, ਕਿਉਂਕਿ ਆਪਾਂ ਦੋ ਦਸ ਦੋ ਸਿੱਟਣ ਦਾ ਮਕਸਦ ਇਹੀ ਸੀ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਖਾਈ ਦੇਵੇ। ਇਹਨੂੰ ਹੁਣ ਤੁਸੀਂ ਇੱਕ ਗੱਲ ਦੱਸੋ, ਇਹਨੂੰ ਤੈਰਨਾ ਆਉਂਦਾ ਕਿ ਨਾ? ਤੁਸੀਂ ਚੈੱਕ ਕਰ ਲਓ ਕਿਸਾਨ ਭਰਾਵੋ। ਦੇਖੋ ਜਿਹੜੀਆਂ ਸਾਡੇ ਖੇਤਾਂ ਦੇ ਵਿੱਚ ਸੁੰਡੀਆਂ ਨੇ ਇਹ ਤਾਂ ਤੈਰਨਾ ਜਾਣਦੀਆਂ ਨੇ। ਹੋ ਸਕਦਾ ਜਿਹੜੇ ਭਰਾ ਕਹਿੰਦੇ ਨੇ ਕਿ ਇਹ ਸੁੰਡੀ ਡੁੱਬ ਕੇ ਮਰ ਜਾਂਦੀ ਹੈ ਉਹਨਾਂ ਦੇ ਖੇਤਾਂ ਦੇ ਵਿੱਚ ਹੋਣ, ਹੋ ਸਕਦਾ ਉਹਨਾਂ ਸੁੰਡੀਆਂ ਨੂੰ ਤੈਰਨਾ ਨਾ ਆਉਂਦਾ ਹੋਵੇ। ਇਹਦਾ ਪਾਣੀ ਦੇ ਵਿੱਚ ਵੀ ਨਹੀਂ ਡੁੱਬਦੀ, ਉੱਤੇ ਉੱਤੇ ਤੁਰੀ ਫਿਰਦੀ ਆ, ਦੇਖ ਸਕਦੇ ਹੋ ਤੁਸੀਂ। ਹੁਣ ਇੰਨਾ ਟਾਈਮ ਤਾਂ ਇਹਨੂੰ ਬੂਟੇ 'ਤੇ ਚੜ੍ਹਨ ਵਾਸਤੇ ਦੁਬਾਰਾ ਖੇਤ ਦੇ ਵਿੱਚ ਲੱਗਦਾ ਨਹੀਂ ਹੁੰਦਾ ਜਿੰਨਾ ਹੁਣ ਲੱਗ ਗਿਆ, ਕਿਉਂਕਿ ਆਪਾਂ ਤਾਂ ਬੜੀ ਦੂਰ ਲਿਆ ਕੇ ਖਾਲੇ 'ਚ ਸਿੱਟਤੀ ਸੀ। ਇਹਦੇ ਅਸਲ ਦੇ ਵਿੱਚ ਲੋਟ ਘੱਟ ਆ ਰਿਹਾ। ਆਹ ਸੁੰਡੀ ਤਾਂ ਆਪਦੇ ਟਾਰਗੇਟ 'ਤੇ ਦੇਖੋ ਪਹੁੰਚ ਗਈ, ਦਿਖਾਈ ਦਿੰਦੀ ਹੋਵੇ ਤੁਹਾਨੂੰ। ਆਹ ਖੱਬਲ ਦੀ ਟਾਂਗ ਦੇ ਬਿਲਕੁਲ ਉੱਤੇ ਬੈਠੀ ਆ, ਆਪਾਂ ਤੁਹਾਨੂੰ ਦੱਸੀਏ ਕਿੱਥੇ ਬੈਠੀ ਹੈ, ਹੋ ਸਕਦਾ ਸਕਰੀਨ 'ਤੇ ਨਾ ਦਿਖਾਈ ਦਿੰਦੀ ਹੋਵੇ। ਆਹ ਬੈਠੀ ਹੈ ਇੱਥੇ, ਆਪਾਂ ਇਹਨੂੰ ਦੁਬਾਰੇ ਛੱਡ ਦਿੰਦੇ ਹਾਂ। ਵੈਸੇ ਤਾਂ ਪਾਪ ਹੀ ਹੁੰਦਾ, ਪਰ ਮਾਰਨਾ ਵੀ ਪਾਪ ਹੀ ਇਹਨਾਂ ਨੂੰ। ਆਪਾਂ ਸਪਰੇਅ ਵੀ ਕਰੀ ਦਿੰਦੇ ਹਾਂ ਜੀ।
ਉਹ ਨਾਲ ਇੱਕ ਭਗਤ ਹੋਰ ਡਿੱਗ ਪਿਆ, ਭਮੱਕੜ ਜਿਹਾ। ਇੱਕ ਗੱਲ ਮੰਨ ਕੇ ਚਲੋ ਤੁਸੀਂ, ਲਗਭਗ ਕਿਸੇ ਵੀ ਚੀਜ਼ ਨੂੰ, ਭਾਵੇਂ ਉਹ ਦੋ ਦਿਨਾਂ ਦਾ ਬੱਚਾ, ਭਾਵੇਂ ਇੱਕ ਦਿਨ ਦਾ, ਭਾਵੇਂ ਦਸ ਦਿਨਾਂ ਦਾ, ਭਾਵੇਂ ਵੱਡੀ ਉਮਰ ਦਾ, ਉਹ ਪਾਣੀ ਦੇ ਵਿੱਚ ਜਾਂਦਾ, ਕੋਈ ਵੀ ਧਰਤੀ 'ਤੇ ਰਹਿਣ ਵਾਲਾ ਜੀਵ ਆ, ਤਾਂ ਉਹ ਤੈਰਨ ਲੱਗ ਜਾਂਦਾ। ਜ਼ਿਆਦਾ ਚਾਂਸਸ ਨੇ। ਕਿਤੋਂ ਪੜ੍ਹਿਆ ਸੀਗਾ ਕਿ ਇਨਸਾਨ ਕਈ ਵਾਰੀ ਡੁੱਬ ਜਾਂਦਾ, ਜਿਹੜਾ ਇਨਸਾਨੀ ਬੱਚਾ ਉਹ ਡੁੱਬ ਜਾਂਦਾ ਕਈ ਵਾਰੀ। ਉਹ ਕਿਉਂ ਡੁੱਬਦਾ? ਉਹ ਕਿ ਕਿਸੇ ਨੇ ਲਿਖਿਆ ਪਿਆ ਸੀ, ਉਹ ਸੱਚ ਆ ਪਤਾ ਨਹੀਂ ਝੂਠ ਆ ਜਾਂ ਉਹਨਾਂ ਦੀ ਥਿਉਰੀ ਸੀ ਆਪਦੀ। ਆ ਤਾਂ ਭਈ ਆਹ ਰਾਹ ਪੈ ਗਈ, ਨਿਕਲ ਕੇ ਦੁਬਾਰੇ ਆ ਜਾਂਦੀ ਆ। ਹੁਣ ਦੱਸੋ ਇਹ ਬੂਟੇ 'ਤੇ ਚੜੂ ਨਹੀਂ? ਚਲੋ ਆਪਾਂ ਗੱਲ ਪੂਰੀ ਕਰੀਏ। ਉਹ ਭਰਾ ਨੇ ਲਿਖਿਆ ਸੀ ਕਿ ਆਪਾਂ ਨੂੰ ਡੁੱਬਣ ਬਾਰੇ ਪਤਾ ਹੁੰਦਾ, ਇਸੇ ਕਰਕੇ ਆਪਾਂ ਕਈ ਵਾਰੀ ਡੁੱਬ ਜਾਂਦੇ ਹਾਂ। ਇਹਨਾਂ ਨੂੰ ਡੁੱਬਣ ਬਾਰੇ ਪਤਾ ਹੀ ਨਹੀਂ ਹੁੰਦਾ, ਜਿਹੜੇ ਵੀ ਜਾਨਵਰ ਹੁੰਦੇ ਆ, ਜੋ ਵੀ ਇਸ ਤਰੀਕੇ ਦੇ ਆਪਾਂ ਕਹਿ ਲਈਏ ਪਾਣੀ ਦੇ ਵਿੱਚ ਜੀਵ ਧਰਤੀ ਵਾਲੇ ਡਿੱਗ ਪੈਂਦੇ ਆ, ਇਸੇ ਕਰਕੇ ਉਹ ਤੈਰ ਲੈਂਦੇ ਆ। ਆਪਾਂ ਆਮ ਅਕਸਰ ਹੀ ਘਰਾਂ ਦੇ ਵਿੱਚ ਪਸ਼ੂ ਵਗੈਰਾ ਰੱਖੇ ਹੁੰਦੇ ਆ, ਮੱਝ ਦਾ ਕਟਰੂ ਹੁੰਦਾ, ਬੱਚਾ ਹੁੰਦਾ ਛੋਟਾ, ਇੱਕ ਦਿਨ ਦਾ ਵੀ ਤੈਰੀ ਜਾਂਦਾ ਹੁੰਦਾ। ਸੋ ਪਹਿਲਾਂ ਜਦੋਂ ਟੋਬਿਆਂ 'ਤੇ ਲੈ ਕੇ ਜਾਂਦੇ, ਹੁਣ ਤਾਂ ਉਹ ਗੱਲਾਂ ਖਤਮ ਹੋ ਗਈਆਂ। ਹੁਣ ਆਪਾਂ ਇਹਦੀ ਦੁਬਾਰੇ ਫੇਰ ਰੇਸ ਲਵਾ ਦਿੰਦੇ ਹਾਂ। ਬਹੁਤ ਜ਼ਿਆਦਾ ਦੇਖ ਹਿਸਾਬ ਲਾਓ ਇਹ ਕਿਹੜੇ ਲੋਟ, ਅਜੇ ਵੀ ਇਹਦਾ ਗੁੱਸਾ ਨਹੀਂ ਠੰਡਾ ਹੋਇਆ, ਦੇਖ ਸਕਦੇ ਹੋ। ਅਤੇ ਉਹ ਜਿਹੜੀ ਦੂਸਰੀ ਸੁੰਡੀ ਸੀ ਉਹ ਕਿੱਧਰ ਗਈ? ਉਹ ਆ ਫਿਰਦੀ ਹੈ। ਇਹ ਵੀ ਲਗਭਗ ਇੱਧਰ ਨੂੰ ਹੀ ਆ ਗਈ, ਕਿਉਂਕਿ ਥੋੜ੍ਹਾ ਜਿਹਾ ਹਵਾ ਦਾ ਵਹਾਅ ਜਾਂ ਆਪਾਂ ਕਹਿ ਲਈਏ ਪਾਣੀ ਤੁਹਾਨੂੰ ਸ਼ਾਇਦ ਦਿਖਾਈ ਦਿੰਦਾ ਹੋਵੇ, ਥੋੜ੍ਹਾ ਥੋੜ੍ਹਾ ਨਾ ਇਸ ਤਰੀਕੇ ਨਾਲ ਤੁਰਿਆ ਜਾ ਰਿਹਾ, ਉਸ ਹਿਸਾਬ ਦੇ ਨਾਲ ਇਹ ਤੈਰੀ ਜਾਂਦੀਆਂ ਨੇ। ਅਤੇ ਇੱਕ ਤਾਂ ਆਹ ਸੀਗੀ, ਤੁਸੀਂ ਦੋਨਾਂ ਸੁੰਡੀਆਂ 'ਤੇ ਧਿਆਨ ਰੱਖੋ, ਅਤੇ ਦੂਜੀ ਆ ਫਿਰ ਲਗਭਗ ਦੇਖੋ ਤੁਹਾਨੂੰ ਕਲੀਅਰ ਤਾਂ ਹੋ ਗਿਆ ਹੋਊ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਗਈ। ਕਲੀਅਰ ਤਾਂ ਤੁਹਾਨੂੰ ਹੋ ਹੀ ਗਿਆ ਹੋਊ ਕਿ ਸੁੰਡੀ ਪਾਣੀ 'ਚੋਂ ਭਾਈ ਨਿਕਲ ਆਉਂਦੀ ਹੈ। ਇਹਦੇ ਵਿੱਚ ਨਿਕਲਣ ਵਾਸਤੇ ਇਹਨੂੰ ਕੋਈ ਬਾਹਲਾ ਜ਼ਿਆਦਾ ਹੁਣ ਐਨਰਜੀ ਦੀ ਲੋੜ ਨਹੀਂ। ਅਤੇ ਆਹ ਉਰੇ ਕਿਨਾਰਾ ਅਤੇ ਆਹ ਉਰੇ ਸੁੰਡੀ ਫਿਰ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਥੱਕਦੀ ਵੀ ਨਜ਼ਰ ਆਉਂਦੀ ਹੈ, ਪਰ ਇਹਨੇ ਆਪਦਾ ਜਿਹੜਾ ਟਾਰਗੇਟ ਆ ਉਹ ਪੂਰਾ ਕਰ ਲੈਣਾ। ਸੋ ਮੇਰਾ ਖਿਆਲ ਆ ਸਮਝ ਗਏ ਹੋਣੇ ਕੀ ਕਹਿਣਾ ਚਾਹੁੰਦੇ ਸੀ। ਖਾਲ ਦੇਖ ਸਕਦੇ ਹੋ ਤੁਸੀਂ, ਇਸ ਖਾਲ ਦੇ ਵਿੱਚ ਬਿਲਕੁਲ ਵਿਚਾਲੇ ਸਿੱਟੀ ਸੀ ਇਹ, ਲਗਭਗ ਦੋ ਫੁੱਟ ਵੀ ਚੌੜਾ, ਕਿਤੋਂ ਫੁੱਟ ਡੇਢ ਫੁੱਟ ਚੌੜਾ, ਢਾਈ ਤਿੰਨ ਫੁੱਟ ਵੀ ਆ। ਕਹਿਣ ਦਾ ਭਾਵ ਚਲੋ ਕਿੰਨਾ ਵੀ ਆ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਤਾਂ ਜਿਹੜੀਆਂ ਸੁੰਡੀਆਂ ਨੇ ਉਹ ਆਪਦੇ ਟਾਰਗੇਟ 'ਤੇ ਪਹੁੰਚ ਗਈਆਂ। ਹੁਣ ਤੁਸੀਂ ਠੰਡੇ ਦਿਮਾਗ ਨਾਲ ਸੋਚਣਾ ਕਿ ਤੁਹਾਨੂੰ ਸ਼ੁਰੂ ਤੋਂ ਹੀ ਗਲਤ ਗਾਈਡ ਕੀਤਾ ਜਾ ਰਿਹਾ। ਦੋ ਤਿੰਨ ਚੀਜ਼ਾਂ ਬਾਰੇ ਗਲਤ ਗਾਈਡ ਕੀਤਾ ਜਾ ਰਿਹਾ। ਇੱਕ ਯੂਰੀਆ ਬਾਰੇ, ਜੋ ਕਿ ਆਪਾਂ ਅਕਸਰ ਹੀ ਗੱਲ ਕਰਦੇ ਰਹਿੰਦੇ ਹਾਂ ਕਿ ਜਿਹੜਾ ਯੂਰੀਆ ਭਾਈ ਇਹ ਬੂਟੇ ਤੱਕ ਜਾਂਦਾ ਨਹੀਂ ਹੈਗਾ, ਜਿੱਥੇ ਤੁਸੀਂ ਸਿੱਟਤਾ ਇਹਨੇ ਉੱਥੇ ਹੀ ਖੜ੍ਹੇ ਰਹਿਣਾ। ਸੋ ਇਸ ਤਰ੍ਹਾਂ ਨਹੀਂ ਹੁੰਦਾ, ਜੇਕਰ ਆਪਾਂ ਪਾਣੀ ਦੇ ਵਿੱਚ ਘੋਲ ਕੇ ਦੇਵਾਂਗੇ ਇਹਨੇ ਇੱਕ ਬੰਨੇ ਤੋਂ ਦੂਜੇ ਬੰਨੇ ਤੁਰ ਜਾਣਾ। ਇਹ ਖੱਤਾ ਦੇਖ ਸਕਦੇ ਹੋ ਤੁਸੀਂ, ਇਹ ਚਾਰ ਕਿੱਲਿਆਂ ਦਾ ਪਲਾਂਟ ਆ, ਇਹਦੇ ਵਿੱਚ ਸਿਰਫ ਇੱਕ ਵੱਟ ਆ, ਉਹ ਵੀ ਦੋਨਾਂ ਬੰਨਿਆਂ ਤੋਂ ਤੋੜੀ ਹੋਈ ਆ। ਤਾਂ ਇਹਨਾਂ ਚਾਰ ਕਿੱਲਿਆਂ ਦੇ ਵਿੱਚ ਇਸ ਚਬੱਚੇ ਦੇ ਵਿੱਚ ਕਹਿ ਲਓ ਜਾਂ ਇਹਨੂੰ ਡੱਗੀ ਕਹਿ ਦਿੰਦੇ ਆ ਸਾਡੇ ਏਰੀਏ 'ਚ ਜਾਂ ਖੇਲ ਕਹਿ ਲਓ, ਤਾਂ ਇਹਦੇ ਵਿੱਚ ਯੂਰੀਆ ਦਿੱਤੀ ਹੋਈ ਹੈ, ਕਿਤੇ ਵੀ ਊਚ ਨੀਚ ਨਹੀਂ ਹੈਗੀ। ਉਹ ਆਪਾਂ ਕੁਛ ਕੁ ਜਿਹੜੀਆਂ ਗਲਤ ਗਾਈਡੈਂਸ ਨੇ ਉਹਨਾਂ 'ਚੋਂ ਨਿਕਲੀਏ। ਵੈਸੇ ਖੇਤੀਬਾੜੀ ਦੀਆਂ ਜੋ ਵੀ ਗੱਲਾਂ ਨੇ, ਜੋ ਵੀ ਮਾਹਿਰਾਂ ਦੁਆਰਾ ਕੀਤੀਆਂ ਜਾਂਦੀਆਂ ਨੇ, ਜ਼ਿਆਦਾਤਰ ਸਹੀ ਹੁੰਦੀਆਂ ਨੇ, ਪਰ ਉਹਨਾਂ ਦੇ ਵਿੱਚੋਂ ਕੁਛ ਕੁ ਗੱਲਾਂ ਨੇ ਜਿਹੜੀਆਂ ਉਹ ਬਿਲਕੁਲ ਫੇਕ ਹੁੰਦੀਆਂ ਨੇਗੀਆਂ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।